ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਦੋ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਹਰ ਕੋਈ ਉਹਨਾਂ ਨੂੰ ਸਿਰ ਝੁਕਾ ਕੇ ਨਮਨ ਕਰ ਰਿਹਾ ਹੈ, ਉੱਥੇ ਹੀ ਕੁਝ ਸਮਾਜ ਸੇਵੀ ਸੰਸਥਾਵਾਂ ਵੀ ਹਨ ਜੋ ਕਿ ਇਹਨਾਂ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਮਾਨਵਤਾ ਦੀ ਸੇਵਾ ਕਰਕੇ ਨਮਨ ਕਰ ਰਹੀਆਂ ਨੇ। ਇਹਨਾਂ ਵਿੱਚੋਂ ਇੱਕ ਸਮਾਜ ਸੇਵੀ ਸੰਸਥਾ ਹੈ ਏਕ ਕੋਸ਼ਿਸ਼, ਜਿਨ੍ਹਾਂ ਨੇ ਜ਼ਰੂਰਤਮੰਦ ਪਰਿਵਾਰਾਂ ਦੀ ਸੇਵਾ ਕਰਕੇ ਇਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕੀਤਾ। ਜੀ ਹਾਂ, ਇਸ ਸੰਸਥਾ ਵੱਲੋਂ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਕੰਬਲ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੰਸਥਾ ਵੱਲੋਂ ਸਰਦਾਰ ਮਲਕੀਅਤ ਸਿੰਘ ਰਗਬੋਤਰਾ ਦੀ ਅਗਵਾਈ ਹੇਠ ਕਈ ਜ਼ਰੂਰਤਮੰਦ ਪਰਿਵਾਰਾਂ ਨੂੰ ਕੰਬਲ ਵੰਡੇ ਗਏ। ਇਸ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ, ਉੱਥੇ ਮਲਕੀਅਤ ਸਿੰਘ ਰਗਬੋਤਰਾ ਨੇ ਦੱਸਿਆ ਕਿ ਕਿਸ ਤਰ੍ਹਾਂ ਉਸ ਸਮੇਂ ਦੇ ਹਾਕਮਾਂ ਨੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ। ਉਨ੍ਹਾਂ ਕਿਹਾ ਕਿ ਸਾਨੂੰ ਇਹਨਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ।
ਗੁਰੂ ਗੋਬਿੰਦ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ, ਉਹਨਾਂ ਵਿੱਚੋਂ ਛੋਟੇ ਸਾਹਿਬਜ਼ਾਦੇ, ਉਹਨਾਂ ਦਾ ਸ਼ਹੀਦੀ ਪੁਰਬ ਹੈ। ਉਹਨਾਂ ਦੀ ਸ਼ਹਾਦਤ ਉਸ ਟਾਈਮ ਦੇ ਨਵਾਬ ਸਰਹੰਦ, ਉਹਨਾਂ ਦੇ ਹੁਕਮ ਦੇ ਅਨੁਸਾਰ ਨੀਹਾਂ ਦੇ ਵਿੱਚ ਚਿਣ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਅੱਜ ਉਹਨਾਂ ਦੀ ਉਸ ਸ਼ਹਾਦਤ ਦੇ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ, ਉਹਨਾਂ ਨੂੰ ਨਮਨ ਕਰਦੇ ਹਾਂ ਅਤੇ ਅੱਜ ਉਸ ਸ਼ਹਾਦਤ ਨੂੰ ਅਸੀਂ ਕੁਝ ਕੰਬਲ ਗਰੀਬਾਂ ਨੂੰ ਪ੍ਰਦਾਨ ਕਰਕੇ ਉਹਨਾਂ ਦੀ ਯਾਦ ਨੂੰ ਦੁਬਾਰਾ ਯਾਦ ਕਰ ਰਹੇ ਹਾਂ। ਸੋ ਇਹਨਾਂ ਕੰਬਲਾਂ ਨੂੰ ਵੰਡਣ ਦੇ ਨਾਲ ਅਸੀਂ ਲੋਕਾਂ ਨੂੰ ਇਹ ਅਹਿਸਾਸ ਕਰਾ ਰਹੇ ਹਾਂ ਕਿ ਉਹ ਸਪੁੱਤਰ ਜਿਨ੍ਹਾਂ ਦੀ ਉਮਰ 7 ਤੋਂ 9 ਸਾਲ ਦੀ ਸੀ, ਕਿੰਨੀ ਠੰਡ ਦੇ ਵਿੱਚ ਉਹਨਾਂ ਨੇ ਆਪਣੇ ਦਿਨ ਗੁਜ਼ਾਰੇ ਆਪਣੀ ਮਾਤਾ ਗੁਜਰ ਦੇ ਨਾਲ ਨਾਲ ਔਰ ਠੰਡੇ ਬੁਰਜ ਦੇ ਵਿੱਚ, ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਸਮੇਂ ਦੇ ਹਾਕਮਾਂ ਦਾ, ਗਲਤ ਕੰਮਾਂ ਦਾ, ਗਲਤ ਫਰਮਾਨਾਂ ਦਾ ਟਾਕਰਾ ਕਰਦਿਆਂ ਹੋਇਆਂ ਧਰਮ ਦੀ ਖਾਤਰ ਅਤੇ ਸਾਰੀ ਸ੍ਰਿਸ਼ਟੀ ਦੇ ਭਲੇ ਦੀ ਖਾਤਰ ਮਾਨਵ ਅਧਿਕਾਰਾਂ ਨੂੰ ਪ੍ਰੋਟੈਕਟ ਕਰਨ ਲਈ ਆਪਣੀ ਸ਼ਹਾਦਤ ਦਿੱਤੀ। ਸੋ ਉਹਨਾਂ ਨੂੰ ਅਸੀਂ ਇਹ ਨਮਨ ਕਰਦੇ ਹੋਏ ਸਾਰੀ ਸ੍ਰਿਸ਼ਟੀ ਦੇ ਭਲੇ ਲਈ ਅਰਦਾਸ ਕਰਦੇ ਹਾਂ।
ਸੁਸਾਇਟੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਇੱਕ ਮੈਸੇਜ ਦਿੱਤਾ ਗਿਆ ਹੈ ਕਿ ਅਸੀਂ ਇਨਸਾਨ, ਅਸੀਂ ਮਨੁੱਖਤਾ ਦੀ ਸਾਨੂੰ ਸੇਵਾ ਕਰਨੀ ਹੈ ਤੇ ਭਾਵੇਂ ਉਸ ਦੇ ਲਈ ਕੋਈ ਛੋਟਾ ਜਾਂ ਕੋਈ ਵੱਡਾ ਨਹੀਂ ਹੁੰਦਾ। ਇਸ ਲਈ ਹਰ ਕਿਸੇ ਨੂੰ ਆਪਣੇ ਵੱਲੋਂ ਕੁਛ ਨਾ ਕੁਛ ਹਰ ਇੱਕ ਦੂਸਰੇ ਮਨੁੱਖ ਲਈ ਕੁਛ ਕਰਨਾ ਚਾਹੀਦਾ ਹੈ, ਕਿਉਂਕਿ ਇਹੀ ਮੈਸੇਜ ਛੋਟੇ ਸਾਹਿਬਜ਼ਾਦਿਆਂ ਨੇ ਸਾਨੂੰ ਦਿੱਤਾ ਹੈ। ਛੋਟੀ ਉਮਰ 'ਚ ਜਿੱਦਾਂ ਸ਼ਹੀਦੀ ਪ੍ਰਾਪਤ ਕੀਤੀ ਆਪਣੀ ਮਨੁੱਖਤਾ ਦੇ ਲਈ, ਉਸੇ ਤਰ੍ਹਾਂ ਸਾਨੂੰ ਵੀ ਉਹਨਾਂ ਤੋਂ ਸਿੱਖਦੇ ਹੋਏ ਇਹ ਕਰਨਾ ਚਾਹੀਦਾ ਕਿ ਸਾਨੂੰ ਇੱਕ ਦੂਜੇ ਦੇ ਲਈ ਕੋਈ ਨਾ ਕੋਈ ਹੈਲਪ ਕਰਨੀ ਚਾਹੀਦੀ ਹੈ, ਕਿਸੇ ਵੀ ਤਰ੍ਹਾਂ ਦੀ ਵੀ, ਜੋ ਅੱਜ ਇਹਨਾਂ ਨੇ ਕੀਤੀ ਹੈ।
ਇੰਨੀ ਕੋਰੇ ਦੀ ਠੰਡ ਦੇ ਵਿੱਚ ਲੋਕਾਂ ਨੂੰ ਕੰਬਲ ਵੰਡੇ ਤਾਂ ਕਿ ਉਹ ਥੋੜ੍ਹਾ ਜਿਹਾ ਨਿੱਘ ਪ੍ਰਾਪਤ ਕਰ ਸਕੀਏ। Thank you.
ਚਾਰ ਸਾਹਿਬਜ਼ਾਦਿਆਂ ਦੀ ਬਲੀਦਾਨੀ ਦਿਵਸ ਚੱਲ ਰਿਹਾ ਔਰ ਹਫਤਾ ਪੂਰਾ ਚੱਲ ਰਿਹਾ। ਉਸ ਦੀ ਲੜੀ ਦੇ ਵਿੱਚ ਅਸੀਂ ਏਕ ਕੋਸ਼ਿਸ਼ ਸੰਸਥਾ ਜਿਹੜੀ ਸਾਡੀ ਚੱਲ ਰਹੀ ਆ, ਸਾਡੇ ਪ੍ਰਧਾਨ ਜੀ ਕ੍ਰਿਸ਼ਨ ਕੁਮਾਰ ਜੀ, ਉਹਨਾਂ ਦੇ ਵੱਲੋਂ ਔਰ ਸਾਡੀ ਸੰਸਥਾ ਦੇ ਵੱਲੋਂ ਜਿਹੜਾ ਇਹ ਕੰਮ ਉਪਰਾਲਾ ਅੱਜ ਕੀਤਾ ਗਿਆ, ਬਲੱਡ ਬੈਂਕ ਦੇ ਵਿੱਚ ਕੰਬਲ ਵੰਡੇ ਗਏ ਵਿੱਚ, ਉਹਦੇ ਵਿੱਚ ਸਾਡੇ ਵਿੱਚ ਨੈਂਸੀ ਸਾਂਪਲਾ ਜੀ ਆਏ ਨੇ, ਅੰਜੂ ਖੁਰਾਨਾ ਜੀ ਆਏ ਨੇ, ਗੁਲਾਬ ਜੀ ਨੇ ਔਰ ਸਾਡੇ ਪਿਤਾ ਜੀ ਰਾਜਪਾਲ ਲਹਿਰਾ ਜੀ, ਸੁਧਾ ਜੀ ਔਰ ਸਾਡੇ ਹੋਰ ਸਾਥੀ ਜਿਹੜੇ ਆ ਮਨੋਜ ਮਿੱਢਾ ਜੀ, ਰਗੋਤਰਾ ਜੀ ਵਗੈਰਾ ਸਾਰੇ ਇੱਥੇ ਆਪਣਾ ਖੜ੍ਹੇ ਆ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਆਪਾਂ ਇਹ ਉਪਰਾਲਾ ਜਿਹੜਾ ਉਹਨਾਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਕਰ ਰਹੇ ਆ ਔਰ ਹਰ ਸਾਲ ਅਸੀਂ ਇਹ ਉਪਰਾਲਾ ਕਰਦੇ ਆ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਇੱਦਾਂ ਦੇ ਕਾਰਜ ਜਿਹੜੇ ਠੰਡ ਬੜੀ ਆ, ਜਿਹਨਾਂ ਨੂੰ ਨੀਡ ਆ ਕੰਬਲਾਂ ਦੀ, ਰਜਾਈਆਂ ਦੀ, ਉੱਦਾਂ ਦੇ ਕੰਮ ਆਪਾਂ ਕਰੀਏ ਔਰ ਰਲ ਮਿਲ ਕੇ ਸਾਰਾ ਉਪਰਾਲਾ ਜਿਹੜਾ ਆਪਾਂ ਕਰਕੇ ਗਰੀਬਾਂ ਦੀ ਸੇਵਾ ਕਰੀਏ। ਹਰੇਕ ਨੂੰ ਅਪੀਲ ਆ ਕਿ ਆਪਣੀ ਦਸਾਂਝ ਦੇ ਵਿੱਚੋਂ, ਆਪਣੀ ਕਮਾਈ ਦੇ ਵਿੱਚੋਂ 10% ਕਮਾਈ ਕਰੋ ਔਰ ਲੋਕਾਂ ਦੀ ਸੇਵਾ ਕਰੋ। ਜੈ ਸ਼੍ਰੀ ਰਾਮ।